ਹਾਂਜੀ, ਮਾਣਯੋਗ ਸਰਦਾਰ ਸੋਹਣ ਸਿੰਘ ਜੀ ਠੰਡਲ, ਜੋ ਕਿ ਦੁਆਬੇ ਦੀ ਆਨ ਸ਼ਾਨ ਤੇ ਮਾਣ ਵਾਸਤੇ ਜੋ ਅੱਜ ਨਵਾਂ ਦੌਰ ਚੱਲ ਰਿਹਾ ਹੈ ਸ਼੍ਰੋਮਣੀ ਕਮੇਟੀ ਦਾ, ਹਵਾ ਬਦਲੀ ਹੈ, ਜ਼ਮਾਨਾ ਬਦਲਿਆ, ਘਰ ਵਾਪਸੀ ਕੀਤੀ ਆ। ਅਸੀਂ ਫਗਵਾੜਾ ਸਾਰੀ ਟੀਮ ਵੱਲੋਂ, ਆਪਣੀ ਵੱਲੋਂ ਅਸੀਂ ਉਹਨਾਂ ਦਾ ਆਉਣ ਤੇ ਸਵਾਗਤ ਕਰਨੇ ਆ, ਉਹਨਾਂ ਨੂੰ ਜੀ ਆਇਆਂ ਆਖਦੇ ਆ ਕਿ ਉਹਨਾਂ ਦੀ ਅਸੀਂ ਇਹ ਅਮਾਨਤ ਜਿਹੜੀ ਆ, ਅਸੀਂ ਹਾਲੇ ਵੀ ਸਾਂਭ ਕੇ ਰੱਖੀ ਆ ਕਿ ਅਸੀਂ ਉਹਨਾਂ ਦੇ ਨਾਲ ਆ, ਉਹਨਾਂ ਦੇ ਨਾਲ ਲੱਕ ਤੋੜ ਕੇ ਉਹਨਾਂ ਦੀ ਆਪਾਂ ਸੇਵਾ ਕਰਾਂਗੇ। ਮੋਢੇ ਨਾਲ ਮੋਢਾ ਲਾ ਕੇ ਹਰ ਕੰਮ ਦੇ ਵਿੱਚ, ਕਾਰਜਾਂ ਦੇ ਵਿੱਚ ਅਸੀਂ ਏਕਤਾ ਦੇ ਨਾਲ ਆਪਣਾ ਪਿਆਰ ਰੱਖਾਂਗੇ। ਬਾਕੀ ਜੋ ਉਹਨਾਂ ਨੇ ਜੀ ਆਪਣੇ ਘਰ ਵਾਪਸੀ ਕੀਤੀ ਆ, ਉਹਨਾਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਬਹੁਤ ਖੁਸ਼ੀ ਹੋਈ ਹੈ ਸਾਨੂੰ, ਔਰ ਅੱਗੋਂ ਵਾਸਤੇ ਵੀ ਅਸੀਂ ਉਹਨਾਂ ਦੇ ਨਾਲ ਹੀ ਆ। ਬਾਕੀ ਸਾਰਿਆਂ ਨੂੰ ਅਸੀਂ ਭਰਾਵਾਂ ਰਲ ਮਿਲ ਕੇ ਕੰਮ ਕਰਾਂਗੇ ਟੀਮ ਦੇ ਨਾਲ। ਜੀ ਆਇਆਂ, ਧੰਨਵਾਦ ਠੰਡਲ ਸਾਹਿਬ।
ਇੱਕ ਵਾਰ ਮੇਰਾ ਸਵਾਲ ਹੈ ਜੀ।
ਜੀ, ਜਿਹੜੀ ਹਵਾ ਬਦਲੀ ਆ,
ਇੱਕ ਸੋਹਣ ਸਿੰਘ ਠੰਡਲ ਦੇ ਆਉਣ ਦੇ ਨਾਲ ਜ਼ਮਾਨਾ ਬਦਲੀ ਹੋ ਗਿਆ ਜੀ?
ਇੱਕ ਸੋਹਣ ਸਿੰਘ ਦੇ ਆਉਣ ਦੇ ਨਾਲ ਸਾਡੇ ਫਗਵਾੜੇ ਦੀ ਸਾਰੀ ਟੀਮ ਦਾ ਸੁਭਾਅ ਜਿਹੜਾ ਆ।
ਟੀਮ ਦੀ ਗੱਲ ਨਹੀਂ, ਜ਼ਮਾਨੇ ਦੀ ਗੱਲ ਕਰ ਰਿਹਾ ਜੀ ਮੈਂ। ਜ਼ਮਾਨਾ, ਤੁਸੀਂ ਕਿਹਾ ਜ਼ਮਾਨਾ ਬਦਲ ਗਿਆ, ਜ਼ਮਾਨਾ ਹੁੰਦਾ ਵੀ ਇੱਕ ਸਾਈਡ ਹੋ ਗਿਆ ਸਾਰੇ।
ਥੋੜ੍ਹੀ ਜਿਹੀ ਹਵਾ ਚੇਂਜ ਹੋ ਗਈ ਆ ਉਹਦੀ।
ਨਹੀਂ, ਇੱਕ ਬੰਦਾ ਆਉਣ ਦੇ ਨਾਲ ਮਤਲਬ ਅਕਾਲੀ ਦਲ ਦੇ ਵਿੱਚ ਪ੍ਰਭਾਵ ਬਣਿਆ, ਆਪਾਂ ਕਹਿ ਸਕਦੇ ਹਾਂ। ਤੇ ਜ਼ਮਾਨਾ ਨਹੀਂ ਕਹਿ ਸਕਦੇ।
ਪ੍ਰਭਾਵ ਬਣਿਆ।
ਪ੍ਰਭਾਵ ਬਣਿਆ ਜੀ ਅਕਾਲੀ ਦਲ ਦਾ।
ਸਾਡਾ ਅਕਾਲੀ ਦਲ ਦਾ ਪ੍ਰਭਾਵ ਬਣਿਆ। ਔਰ
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਦੁਆਬੇ ਦੇ ਬਹੁਤ ਸੀਨੀਅਰ ਅਕਾਲੀ ਲੀਡਰ ਸਰਦਾਰ ਸੋਹਣ ਸਿੰਘ ਠੰਡਲ ਜੀ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਫਗਵਾੜਾ ਹਲਕੇ ਤੋਂ, ਏਰੀਏ ਤੋਂ ਅਕਾਲੀ ਦਲ ਦੇ ਕੈਂਡੀਡੇਟ ਤੌਰ ਦੇ ਉੱਤੇ ਇਲੈਕਸ਼ਨ ਲੜੀ ਸੀ ਤੇ ਅਸੀਂ ਸਾਰਿਆਂ ਨੇ ਅਕਾਲੀ ਵਰਕਰਾਂ ਨੇ ਰਲ ਕੇ ਉਹਨਾਂ ਦਾ ਬਹੁਤ ਸਿਰ ਤੋੜ ਅਸੀਂ ਯਤਨ ਕੀਤਾ ਸੀ, ਜਿਹਦਾ ਪ੍ਰੂਫ ਸਾਡੇ ਕੋਲ ਸਰਦਾਰ ਸੋਹਣ ਸਿੰਘ ਠੰਡਲ ਦੇ ਇਲੈਕਸ਼ਨ ਜਿਹੜੇ ਸਾਨੂੰ ਬਸਤੇ ਮਿਲੇ ਸੀ, ਅਜੇ ਤੱਕ ਬਸਤਾ ਸਾਂਭ ਕੇ ਰੱਖਿਆ। ਇਹ ਚੀਜ਼ ਸਿੱਧ ਕਰਦੀ ਹੈ ਕਿ ਸਾਡਾ ਉਹਦੇ ਨਾਲ ਦਿਲੋਂ ਪਿਆਰ ਸੀ। ਭਾਵੇਂ ਉਹ ਥੋੜ੍ਹਾ ਚਿਰ ਸਮਾਂ ਪਹਿਲਾਂ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਚਲੇ ਗਏ ਸੀ, ਪਰ ਅਸੀਂ ਦਿਲੋਂ ਨਹੀਂ ਵਿਸਾਰਿਆ ਉਹਨੂੰ, ਉਹਦਾ ਬਸਤਾ ਸਾਂਭ ਕੇ ਰੱਖਿਆ ਹੋਇਆ।
ਪਾਰਟੀ ਦਾ ਨਾਂ ਲਓ ਜੀ, ਕਿਹੜੀ ਪਾਰਟੀ 'ਚ ਗਏ ਸੀ?
ਹਾਂਜੀ?
ਕਿਹੜੀ ਪਾਰਟੀ 'ਚ ਗਏ ਸੀ?
ਹਾਂ, ਉਹ ਸਾਰੀ ਜਨਤਾ ਨੂੰ ਪਤਾ ਹੈ ਕਿ ਉਹ ਕੁਝ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਗਏ ਸੀ।
ਐਸੀ ਕਿਹੜੀ ਗੱਲ ਹੋ ਗਈ, ਉਹਨਾਂ ਨੂੰ ਵਾਪਸ ਆਉਣਾ ਪੈ ਗਿਆ?
ਦੇਖੋ, ਉਹਨੇ ਮਹਿਸੂਸ ਕੀਤਾ ਕਿ ਜੋ ਮਾਨ ਸਨਮਾਨ ਜਿਹੜਾ ਉਹ ਮਾਂ ਪਾਰਟੀ ਵਿੱਚ ਹੁੰਦਾ, ਜਿਹੜਾ ਬੰਦਾ ਪਾਰਟੀ ਬਦਲ ਕੇ ਚਲਾ ਜਾਂਦਾ, ਉਹਨੂੰ ਕੋਈ ਉੱਥੇ ਸਨਮਾਨ ਨਹੀਂ। ਉਹ ਇੱਕ ਕਿਰਾਏਦਾਰ ਜਿੱਦਾਂ ਹੁੰਦਾ ਨਾ, ਉਹ ਉੱਥੇ ਕਿਰਾਏਦਾਰ ਵਾਲਾ ਉਹਦਾ ਨਾਮ ਮਹਿਸੂਸ ਕਰਦਾ ਜਿਹੜਾ ਹੈਗਾ ਆ।
ਤੇ ਸੋਹਣ ਸਿੰਘ ਠੰਡਲ ਜੀ ਵਾਪਸ ਆਏ ਨੇ, ਬਹੁਤ ਮਾਣ ਸਨਮਾਨ, ਸਾਨੂੰ ਖੁਸ਼ੀ ਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਦਿਲੀ ਪਿਆਰ ਅਜੇ ਖਤਮ ਨਹੀਂ ਸੀ ਹੋਇਆ, ਉਹਨਾਂ ਦਾ ਅਸੀਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਸੀ ਤੇ welcome ਹੈ।
ਤੁਹਾਨੂੰ ਮਿਲੇ ਆ ਜੀ ਉਹ?
ਹਾਂਜੀ।
ਤੁਹਾਨੂੰ ਮਿਲੇ ਆ ਜੀ?
ਨਹੀਂ, ਅੱਜ ਨਹੀਂ ਮਿਲੇ ਸਾਨੂੰ, ਸਾਨੂੰ ਨਿਊਜ਼ ਆ ਗਈ ਆ ਸਾਰੀ ਜਿਹੜੀ।
ਮਾਨ ਸਨਮਾਨ ਕਿੱਦਾਂ ਹੋਇਆ ਜੀ?
ਨਹੀਂ, ਮਾਨ ਸਨਮਾਨ ਅਸੀਂ ਕਰਦੇ ਆ ਜੀ ਅਸੀਂ।
ਤੁਸੀਂ ਮਾਨ ਸਨਮਾਨ ਦੀ ਗੱਲ ਕੀਤੀ ਆ ਵੀ ਤੁਸੀਂ ਮਾਨ ਸਨਮਾਨ ਮਤਲਬ ਸਾਨੂੰ ਹੋਇਆ, ਮਾਨ ਸਨਮਾਨ ਤਾਂ ਹੋਇਆ ਜੇ ਤੁਹਾਨੂੰ ਮਿਲੇ ਹੋਣ ਜਾਂ ਤੁਸੀਂ ਉਹਨਾਂ ਨੂੰ
ਮਿਲੇ ਦਾ ਮਤਲਬ ਸਾਡਾ ਸੀਨੀਅਰ ਲੀਡਰ ਹੈ ਜੀ, ਉਹਦੇ ਆਉਣ ਦੀ ਖੁਸ਼ੀ, ਸਾਨੂੰ ਮਾਣ ਮਹਿਸੂਸ ਕਰਦੇ ਹਾਂ ਜੀ।
ਹਾਂ, ਮਾਣ ਮਹਿਸੂਸ ਕਰ ਰਹੇ ਹਾਂ, ਸਨਮਾਨ
ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਸਾਥੀ ਜਿਹੜੇ ਨੇ ਦੂਜੀਆਂ ਪਾਰਟੀਆਂ 'ਚ ਗਏ ਨੇ, ਵੀ ਆਪਣੀ ਮਾਂ ਪਾਰਟੀ 'ਚ ਵਾਪਸ ਕਰੋ। ਅਗਰ ਪੰਜਾਬ ਦਾ ਆਪਾਂ ਭਲਾ ਚਾਹੁੰਦੇ ਹਾਂ ਨਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੈ, ਤੇ ਸੋਹਣ ਸਿੰਘ ਸੰਧਲ ਤੋਂ ਤੁਸੀਂ ਇਹਨੇ ਸ਼ੁਰੂਆਤ ਕੀਤੀ ਹੈ, ਸੋਹਣ ਸਿੰਘ ਸੰਧਲ ਨੇ, ਇਹਦੇ ਤੋਂ ਸਬਕ ਲੈ ਕੇ ਸਾਰੇ ਵਾਪਸ ਆਓ ਤੇ ਸਾਰੇ ਆਪੋ ਆਪਣੀਆਂ ਡਿਊਟੀਆਂ ਤੇ ਡਟ ਜਾਓ ਕਿ ਪੰਜਾਬ ਨੂੰ ਫੇਰ ਲੀਹ ਤੇ ਲਿਆਉਣ ਵਾਸਤੇ ਜਿਹੜਾ ਇਹ ਬਹੁਤ ਕਾਰਗਰ ਜਿਹੜਾ ਸਫ਼ਰ ਜਿਹੜਾ ਹੋਊਗਾ।